ਸਰ ਜੀ ਜਾਰ ਸਿੰਘ ਨਗਰ ਵੇ ਘਟਨਾ ਹੋਈ ਇਹਦੇ ਬਾਰੇ ਕੀ ਕਹਿਣਾ ਚਾਹੂੰਗੀ ਇੱਕ ਸਾਨੂੰ ਥਾਣਾ ਕੈਂਟ ਵਿਖੇ ਤਲਾਹ ਮਿਲੀ ਸੀ ਕਿ ਜਾਰ ਸਿੰਘ ਨਗਰ ਗਲੀ ਨੰਬਰ 4 ਦੇ ਵਿੱਚ ਦੋ ਨੌਜਵਾਨਾਂ ਨੇ ਉਹਨਾਂ ਦੀ ਡੈੱਡ ਬੋਡੀਆਂ ਪਈਆਂ ਹੈਗੀਆਂ ਜਿਸ ਤੇ ਤੁਰੰਤ ਹੀ ਅਸੀਂ ਮੌਕੇ ਤੇ ਪਹੁੰਚੇ ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਉੱਥੇ ਦੋ ਡੈੱਡ ਬੋਡੀ ਸੀਗੀਆਂ ਘਰ ਦੇ ਵਿੱਚ ਇੱਕ ਡੈੱਡ ਬੋਡੀ ਬੈੱਡ ਤੇ ਸੀ ਤੇ ਇੱਕ ਪਿੱਛੇ ਹੈਂਗ ਕੀਤਾ ਹੋਇਆ ਉਦਾਂ ਡੈੱਡ ਬੋਡੀ ਸੀ ਜੀ ਅਸੀਂ ਇਮੀਡੀਏਟਲੀ ਉਸ ਕ੍ਰਾਈਮ ਸੀਨ ਨੂੰ ਕਵਰ ਕੀਤਾ ਮੌਕੇ ਤੇ ਅਸੀਂ ਆਪਣੀਆਂ ਫੋਰੈਂਸਿਕ ਟੀਮਸ ਬੁਲਾ ਲਈਆਂ ਸੀਗੀਆਂ ਜੀ ਸਾਡੀਆਂ ਫੋਰੈਂਸਿਕ ਟੀਮ ਮੌਕੇ ਤੇ ਕੰਮ ਕਰ ਰਹੀਆਂ ਪ੍ਰੀਲੀਮినਰਲੀ ਸਾਨੂੰ ਜੋ ਆਂਡ ਗਵਾਂਡ ਤੋਂ ਤੇ ਅਦਰਵਾਈਜ਼ ਉੱਥੋਂ ਪਤਾ ਲੱਗਿਆ ਹੈਗਾ ਕਿ ਇੰਨਾ ਚੋ ਰਮਨ ਤੇ ਅਜੇ ਨਾਂ ਦੇ ਦੋ ਵਿਅਕਤੀ ਹਨ ਇਹਨਾਂ ਚੋ ਜਿਹੜੀ ਇੱਕ ਦੀ ਉਮਰ 40 ਸਾਲ ਹੈ ਤੇ ਦੂਸਰੇ ਦੀ 35 ਸਾਲ ਕੁ ਨੀਬ ਹੈਗੀ ਹੈ ਦੋਨੋਂ ਰੀਅਲ ਬ੍ਰਦਰਸ ਨੇ ਜੀ ਤੇ ਜਿਹੜਾ ਵੱਡਾ ਬ੍ਰਦਰ ਆ ਉਹ ਮੈਰਿਡ ਹੈ ਬਟ ਜੋ ਆਸੇ ਪਾਸੇ ਤੋਂ ਜਾਂ ਹੋਰ ਗਵਾਂਡੀਆਂ ਤੋਂ ਬਤਲ ਲੱਗੇ ਇਹਨਾਂ ਦਾ ਆਪਸੀ ਡਿਸਪਿਊਟ ਚੱਲਦਾ ਸੀ ਇਹ ਜਿਹੜਾ ਇਨਚੋ ਇੱਕ ਲੜਕਾ ਹੈਗਾ ਜੀ ਉਹ ਆਪਣੇ ਅਪਰੂਵਮੈਂਟ ٹرسٹ ਵਿੱਚ ਇੱਕ ਬਟੌਰ ਅਕਾਊਂਟੈਂਟਲੀ ਜੌਬ ਕਰਦਾ ਸੀ ਜਦੋਂ ਉਹ ਦੋ ਦਿਨ ਆਫਿਸ ਨਹੀਂ ਆਇਆ ਤਾਂ ਇਸ ਤੋਂ ਇਲਾਵਾ ਵੀ ਉਹ ਫੋਨ ਵਗੈਰਾ ਨਹੀਂ ਚੱਕ ਰਿਹਾ ਸੀਗਾ ਤਾਂ ਉਹਨਾਂ ਦੇ ਆਫਿਸ ਸਟਾਫ ਨੇ ਜਦੋਂ ਆ ਜਾ ਕੇ ਘਰ ਖੋਲ੍ਹਿਆ ਉਹਨਾਂ ਨੇ ਦੇਖਿਆ ਤਾਂ ਅੰਦਰ ਡੈੱਡ ਮੋਡੀ ਜੋ ਦੇਖੀ ਤਾਂ ਉਹਨਾਂ ਨੇ ਇਮੀਡੀਟਲੀ ਸਾਨੂੰ ਇਨਫੋਰਮ ਕੀਤਾ ਸੀਗਾ ਤਾਂ ਹੁਣ ਅਸੀਂ ਸਾਡੇ ਫੋਰੈਂਸਿਕ ਟੀਮ ਇਹ ਆਪਣਾ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰਕੇ ਸਾਰਾ ਵੈਰੀਫਿਕੇਸ਼ਨ ਤੇ ਐਨਾਲਿਸਿਸ ਕਰ ਰਹੀ ਹੈਗੀ ਇਸ ਉਪਰੰਤ ਅਸੀਂ ਦੋਨੋਂ ਬਾਡੀਜ਼ ਨੂੰ ਸਿਵਲ ਹਸਪੀਟਲ ਮੌਰਚਰੀ ਵਿੱਚ ਲੈ ਕੇ ਜਾਵਾਂਗੇ ਜਿੱਥੋਂ ਬਾਡੀਜ਼ ਦਾ ਪੋਸਟਮਾਰਟਮ ਕਰਾਉਣ ਉਪਰੰਤ ਜਿਸ ਤਰੀਕੇ ਦੀ ਵੀ ਜੋ ਵੱਲੋਂ ਰਿਪੋਰਟ ਆਊਗੀ ਅਸੀਂ ਅਕੋਰਡਿੰਗਲੀ ਕਾਰਵਾਈ ਕਰਦਾਂਗੇ ਬਾਕੀ ਅਸੀਂ ਮ੍ਰਿਤਕ ਨੇ ਇਹਨਾਂ ਦੇ ਜੋ ਪਤਾ ਲੱਗਿਆ ਵੀ ਇਮੀਡੀਏਟ ਫੈਮਿਲੀ ਪੇਰੈਂਟਸ ਦਾ ਹੈ ਜਾਂ ਡੈਥ ਹੋਈ ਹੋਈ ਹੈ ਇਹਨਾਂ ਦੇ ਹੋਰ ਰਿਲੇਟਿਵਸ ਬਾਰੇ ਪਤਾ ਲੱਗਿਆ ਉਹਨਾਂ ਨੂੰ ਇਨਫੋਰਮ ਕਰਤਾ ਹੈਗਾ ਉਪਰੋਂ ਜਦ ਫੈਮਿਲੀ ਮੈਂਬਰਸ ਵੀ ਆ ਜਾਣਗੇ ਤਾਂ